ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜੇ ਤੁਸੀਂ ਆਪ ਨਹੀਂ ਆਣਾ ਇੱਥੇ, ਸਮਾਨ ਤਾਂ ਭੇਜੋ। ਦੇਖੋ ਦਰਿਆ ਦੇ ਵਿੱਚ ਕਿੱਦਾਂ ਬਣੇ, ਲੀਰਾ ਬੰਨ੍ਹ ਕੇ ਲੱਗੇ ਹੋਏ ਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਨੂੰ ਫੜਿਆ ਹੋਇਆ। ਜੇ ਜ਼ਿਆਦਾ ਨਹੀਂ ਤਾਂ ਬੈਲਟਾਂ ਤੱਕ ਹੀ ਭੇਜ ਦਿਓ, ਆਪ ਨਹੀਂ ਆ ਸਕਦੇ ਤੁਸੀਂ।
ਡੀਸੀ ਹੁਣ ਜੋ ਮਰਜ਼ੀ ਕਰੀ ਜਾਵੇ, ਸ਼ੋਅ ਆਫ ਕਰ ਰਿਹਾ। ਕਹਿੰਦਾ ਜੀ ਥੋੜਾ 30 ਫੁੱਟ ਕੋਈ ਗੱਲ ਨਹੀਂ, ਜਦੇ ਇੱਥੇ ਲਾਗੇ ਜੇ ਆਊਗਾ ਅਸੀਂ ਉਹਦੇ ਕਰਾਂਗੇ। ਜਾਲ ਨਹੀਂ ਪਾਣ ਦਿੱਤੇ ਇਹਨਾਂ ਨੇ ਮੁੰਡਿਆਂ ਨੂੰ, ਤੇ ਪੱਥਰ ਨਹੀਂ ਚੱਕਣ ਦਿੱਤਾ ਹੈਗਾ। ਪੱਥਰ ਲਿਆ ਕੇ 8-10 ਟਿੱਪਰ ਖੜੇ, ਕੱਲ੍ਹ ਹੀ ਖੜੇ ਸੀਗੇ ਉਹ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ਼ਹੀਦਾਂ ਸਿੰਘਾਂ ਦੀ ਕਿਰਪਾ ਸਾਡੇ ਤੇ ਹਜੇ ਤੱਕ ਤੁਹਾਨੂੰ ਇਹ ਕੋਈ ਤੱਕ ਦਿੱਕਤ ਨਹੀਂ ਆਊਗੀ, ਜਿੰਨਾ ਚਿਰ ਸਾਡੇ ਸ਼ਹੀਦ ਸਿੰਘ ਬਾਬਾ ਜੀ ਬੈਠੇ ਆ।
ਬੜਾ ਡਰ ਜਿਹਾ ਮਾਹੌਲ ਬਣਿਆ ਹੋਇਆ ਸੀਗਾ ਕੱਲ ਪਰਸੋਂ ਦਾ ਕਿ ਹਾਂ ਵੀ ਬੰਨ੍ਹ ਟੁੱਟ ਗਿਆ, ਪਾਣੀ ਪਿੰਡਾਂ 'ਚ ਆ ਗਿਆ। ਲੱਗਦਾ ਜੀ ਇਦਾਂ ਦੀ ਕੋਈ ਸਥਿਤੀ ਹੈਗੀ?
ਨਹੀਂ, ਇੱਦਾਂ ਦੀ ਕੋਈ ਵੈਸੇ ਸਥਿਤੀ ਨਹੀਂ ਹੈ, ਕਿਉਂਕਿ ਜਿਹੜੇ ਇੱਧਰਲੇ ਪਾਸੇ ਖੇਤ ਨੇ ਉਹ ਦਰਿਆ ਤੋਂ ਕਾਫੀ ਉੱਚੇ ਨੇ। ਜੇ ਦਰਿਆ ਦੀ ਮੰਨਿਆ ਜਾਵੇ ਤਾਂ ਦਰਿਆ ਘੱਟੋ ਘੱਟ 20 ਤੋਂ 25 ਫੁੱਟ ਇਹਨਾਂ ਦਾ ਡੂੰਘਾ ਹੈਗਾ।
ਸਰ, ਕਿੱਦਾਂ ਦੇ ਹਾਲਾਤ ਬਣੇ ਹੋਏ ਨੇ? ਲੋਕਾਂ ਦੀਆਂ ਅਫਵਾਹਾਂ ਬਹੁਤ ਫੈਲ ਰਹੀਆਂ ਨੇ।
ਪਹਿਲਾਂ ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਡਰਨ ਵਾਲੀ ਗੱਲ ਨਹੀਂ। ਹਾਂ, ਲੋਕਾਂ ਦਾ ਨੁਕਸਾਨ ਕਾਫੀ ਹੋ ਗਿਆ, ਪਰ ਸ਼ਹਿਰ ਵੱਲ ਨੂੰ ਪਾਣੀ ਨਹੀਂ ਆਊਗਾ, ਪਾਣੀ ਦਾ ਬਚਾਅ ਹੀ ਹੈ।
ਸੇਫਟੀ ਹੈ ਨਹੀਂ ਕਿ ਇੱਥੇ, ਪਾਣੀ ਦਾ ਬਹਾਅ ਇੰਨਾ ਤੇਜ਼ ਆ। ਉਹ ਦੇਖੋ ਲੀਰਾ ਬੰਨ੍ਹ ਕੇ ਕਿੱਦਾਂ ਲੱਗੇ ਹੋਏ ਆ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਸਥਿਤੀ ਕੰਟਰੋਲ ਵੀ ਨਹੀਂ ਕਹਿ ਸਕਦੇ, ਪਰ ਸ਼ਹਿਰ ਵੱਲ ਨੂੰ ਪਾਣੀ ਨਹੀਂ ਆਉਣਾ। ਜਿਹੜਾ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ, ਪਰ ਸ਼ਹਿਰ ਵੱਲ ਨੂੰ ਪਾਣੀ ਨਹੀਂ ਆਊਗਾ, ਉਹਦੇ ਲਈ ਲੱਗੇ ਹੋਏ ਆ ਦਿਨ ਰਾਤ।
ਇਹ ਟਰਾਲੀਆਂ ਨਾਲ ਲੈ ਕੇ ਜਾ ਰਹੇ ਨੇ, ਪਾਣੀ ਦੀ ਸੇਵਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਨੌਜਵਾਨ ਵੀ ਲੱਗੇ ਹੋਏ ਨੇ, ਆਪਣਾ ਪੂਰਾ ਯੋਗਦਾਨ ਦੇ ਰਹੇ ਨੇ। ਸਸਰਾਲੀ ਪਿੰਡ ਲੁਧਿਆਣੇ ਦਾ। ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਨੌਜਵਾਨਾਂ ਵੱਲੋਂ। ਇੱਥੇ ਬੰਨ੍ਹ ਤੇ ਜੋ ਨੌਜਵਾਨ ਆਪਣਾ ਯੋਗਦਾਨ ਪਾ ਰਹੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਤਸ਼ਾਹ ਲੋਕ ਨੌਜਵਾਨਾਂ 'ਚ ਖਾਸਾ ਦੇਖਣ ਨੂੰ ਮਿਲ ਰਿਹਾ ਵਾ। ਇਹ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਸਿੱਖ ਨੌਜਵਾਨ ਆਪਣੇ ਛੋਟੇ ਵੀਰ ਜੈਕਾਰਿਆਂ ਦੀ ਗੂੰਜ ਨਾਲ ਇਹ ਲੰਗਰ ਦੀ ਸੇਵਾ ਨਿਭਾ ਰਹੇ ਨੇ। ਇਹ ਸਸਰਾਲੀ ਦਾ ਜਿਹੜਾ ਬੰਨ੍ਹ, ਇਹਨੂੰ ਪੱਕਾ ਕੀਤਾ ਜਾ ਰਿਹਾ ਵਾ, ਨੌਜਵਾਨ ਜਦੋਜਹਿਦ ਕਰਦੇ ਹੋਏ, ਕਿਉਂਕਿ ਸਵੇਰੇ ਵੀ ਬਾਰਿਸ਼ ਹੋ ਕੇ ਹਟੀ ਹੈ। ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਬਸ ਬਾਈ ਜੀ, ਬਾਬਾ ਜੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਸਾਡੇ ਤੇ ਹਜੇ ਤੱਕ ਤੁਹਾਨੂੰ ਇਹ ਕੋਈ ਤੱਕ ਦਿੱਕਤ ਨਹੀਂ ਆਊਗੀ, ਜਿੰਨਾ ਚਿਰ ਸਾਡੇ ਸ਼ਹੀਦ ਸਿੰਘ ਬਾਬਾ ਜੀ ਬੈਠੇ ਆ।
ਬਿਲਕੁਲ ਜੀ, ਤੇ ਲੱਗਦਾ ਜਾਏ ਕਿ ਪੱਧਰ ਅੱਗੇ ਨਾਲੋਂ ਵਧਿਆ ਜੀ ਪਾਣੀ ਦਾ?
ਅੱਗੇ ਨਾ ਸਾਡੇ ਭਰਾ ਜੀ ਉਹ ਟਰੈਕਟਰ ਚੱਲਦੇ, ਸਾਡੇ ਮਸ਼ੀਨਾਂ ਚੱਲਦੀਆਂ ਜੀ, ਸਾਡਾ ਸਾਰਾ ਕਾਰੋਬਾਰ ਵਧੀਆ ਸੈੱਟ ਆ ਸ਼ਹੀਦਾਂ ਦੀ ਕਿਰਪਾ ਜੀ।
ਲੱਗਦਾ ਜੀ ਅੱਗੇ ਵੀ ਬੰਨ੍ਹ ਦੀ ਪੂਰੀ ਤਿਆਰੀ ਹੈਗੀ ਜੀ ਅੱਗੇ?
ਅੱਗੇ ਬੰਨ੍ਹ ਸਾਡੇ ਬੰਦੇ ਬਣਾਉਣ ਲੱਗ ਰਹੇ ਜੀ, ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਜੀ। ਠੀਕ ਆ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਆਪਣੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਸੋ ਮੈਂ ਸਾਰੀ ਲੁਧਿਆਣੇ ਦੇ ਜਿੰਨੀ ਵੀ ਸੰਗਤ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ, ਜਿਸ ਤਰ੍ਹਾਂ ਕਿ ਆਪ ਨੂੰ ਪਤਾ ਮੁਸੀਬਤ ਦਾ ਟਾਈਮ ਚੱਲ ਰਿਹਾ ਹੈ ਨਾ, ਤੇ ਆਪਾਂ ਨੂੰ ਚਾਹੀਦਾ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਥੇ ਆ ਕੇ ਅੱਜ ਲੋਕ ਸੇਵਾ ਕਰੋ। ਲੋਕ ਸੇਵਾ ਕਰਨ ਦੇ ਨਾਲ ਹੀ ਅੱਜ ਸਾਰਿਆਂ ਦਾ ਭਲਾ ਹੋ ਸਕਦਾ।
ਇੱਕ ਨਾ ਬੜਾ ਬੜਾ ਡਰ ਜਿਹਾ ਮਾਹੌਲ ਬਣਿਆ ਹੋਇਆ ਸੀਗਾ ਕੱਲ੍ਹ ਪਰਸੋਂ ਦਾ ਕਿ ਹਾਂ ਵੀ ਬੰਨ੍ਹ ਟੁੱਟ ਗਿਆ, ਪਾਣੀ ਪਿੰਡਾਂ 'ਚ ਆ ਗਿਆ। ਲੱਗਦਾ ਜੀ ਇੱਦਾਂ ਦੀ ਕੋਈ ਸਥਿਤੀ ਹੈਗੀ?
ਨਹੀਂ, ਇੱਦਾਂ ਦੀ ਕੋਈ ਵੈਸੇ ਸਥਿਤੀ ਨਹੀਂ ਹੈ, ਕਿਉਂਕਿ ਜਿਹੜੇ ਇੱਧਰਲੇ ਪਾਸੇ ਖੇਤ ਨੇ ਉਹ ਦਰਿਆ ਤੋਂ ਕਾਫੀ ਉੱਚੇ ਨੇ। ਜੇ ਦਰਿਆ ਦੀ ਮੰਨਿਆ ਜਾਵੇ ਤਾਂ ਦਰਿਆ ਘੱਟੋ ਘੱਟ 20 ਤੋਂ 25 ਫੁੱਟ ਉਹਨਾਂ ਦਾ ਡੂੰਘਾ ਹੈਗਾ, ਤੇ ਜਿਹੜੇ ਖੇਤ ਨੇ ਇਹ ਉੱਪਰ ਨੇ। ਇਹਨਾਂ ਨੂੰ ਢਾਹ ਲੱਗਦੀ ਲੱਗਦੀ ਬਹੁਤ ਟਾਈਮ ਲੱਗੂਗਾ ਜਦ ਤੱਕ ਪਿੱਛੇ ਪਾਣੀ ਘੱਟ ਜਾਣਾ। ਡਰਨ ਦੀ ਕੋਈ ਲੋੜ ਨਹੀਂ ਆ। ਮੈਂ ਸਾਰੀਆਂ ਸੰਗਤਾਂ ਨੂੰ ਕਹਿੰਦਾ, ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਉਹ ਇੱਥੇ ਆ ਕੇ ਸਸਰਾਲੀ ਬੰਨ੍ਹ ਤੇ ਆਪਣੀ ਸੇਵਾ ਕਰੋ।
ਬਿਲਕੁਲ ਜੀ, ਅਪੀਲ ਕੀਤੀ ਹੈ, ਦੱਸਿਆ ਇਹਨਾਂ ਨੇ ਕਿ ਡਰਨ ਦੀ ਲੋੜ ਨਹੀਂ ਹੈ, ਬੰਨ੍ਹ ਠੀਕ ਨੇ, ਤੇ ਅਪੀਲ ਕੀਤੀ ਉਹਨਾਂ ਨੇ ਕਿ ਜੋ ਵੀ ਇੱਥੇ ਨੌਜਵਾਨ ਸੇਵਾ ਕਰ ਸਕਦੇ ਨੇ ਇੱਥੇ ਜ਼ਰੂਰ ਆਉਣ ਸਸਰਾਲੀ ਬੰਨ੍ਹ ਤੇ। ਤੇ ਬਾਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਨੇ। ਅਸੀਂ ਐਨ ਕੰਢੇ ਤੇ ਖੜੇ ਹਾਂ ਜਿੱਥੇ ਨੌਜਵਾਨ ਬੰਨ੍ਹ ਦੀ ਸੇਵਾ ਨਿਭਾ ਰਹੇ ਨੇ। ਜੀ ਬਿਲਕੁਲ, ਹਾਂਜੀ ਹਾਂਜੀ।
ਲੋੜ ਨਹੀਂ ਹੈ, ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਘੱਟ ਗਿਆ, ਪਿੱਛੋਂ ਡੈਮ ਚੋਂ ਵੀ ਪਾਣੀ ਸੁਣਨ ਨੂੰ ਆਇਆ ਵੀ ਘੱਟ ਗਿਆ। ਡਰਨ ਦੀ ਕੋਈ ਲੋੜ ਨਹੀਂ ਆ। ਹਰ ਬੰਦਾ ਆਪਣੇ ਆਪਣੇ ਪਿੰਡ ਦੇ ਵਿੱਚੋਂ, ਆਪਣੇ ਆਪਣੇ ਮੁਹੱਲੇ ਚੋਂ 10-15 ਬੰਦੇ ਦੀ ਟੀਮ ਲੈ ਕੇ ਆਓ ਤੇ ਸੇਵਾ ਕਰੋ।
ਬੜੀ ਰਾਹਤ ਵਾਲੀ ਇਹਨਾਂ ਨੇ ਗੱਲ ਦੱਸੀ ਹੈ ਕਿ ਪਾਣੀ ਦਾ ਪੱਧਰ ਥੋੜ੍ਹਾ ਜਿਹਾ ਘਟ ਗਿਆ ਹੈ। ਸਾਡੇ ਨਾਲ ਮੌਜੂਦ ਨੇ ਜੋਰਾਵਰ ਮੁੰਡੀਆ ਜੀ, ਗੱਲਬਾਤ ਕਰਾਵਾਂਗੇ ਉਹਨਾਂ ਨਾਲ, ਸੇਵਾ ਨਿਭਾ ਰਹੇ ਨੇ। ਤੁਸੀਂ ਤਸਵੀਰਾਂ। ਹਾਂਜੀ ਜੋਰਾਵਰ ਜੀ, ਕੀ ਕਹਿਣਾ ਚਾਹੋਗੇ ਸਰ, ਸੇਵਾ ਨਿਭਾ ਰਹੇ ਹੋ?
ਸੇਵਾ ਲੱਗੇ ਹੋਏ ਜੀ, ਸਾਰੀ ਸੰਗਤ ਆਪਣੀ ਪੂਰੀ ਟੀਮ ਲੱਗੀ ਹੋਈ ਆ ਆਮ ਆਦਮੀ ਪਾਰਟੀ ਦੀ। ਫੋਨ ਆਇਆ ਸੀ, ਕਹਿੰਦੇ ਪਾਣੀ ਦੀ ਰਿਕੁਆਇਰਮੈਂਟ ਆ, ਪਾਣੀ ਲੈ ਕੇ ਜਾ ਰਹੇ ਹਾਂ ਜੀ ਉੱਥੇ।
ਸਰ, ਕਿੱਦਾਂ ਦੇ ਹਾਲਾਤ ਬਣੇ ਹੋਏ ਨੇ? ਲੋਕਾਂ 'ਚ ਅਫਵਾਹਾਂ ਬਹੁਤ ਫੈਲ ਰਹੀਆਂ ਨੇ।
ਪਹਿਲਾਂ ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਕੋਈ ਡਰਨ ਵਾਲੀ ਗੱਲ ਨਹੀਂ। ਹਾਂ, ਲੋਕਾਂ ਦਾ ਨੁਕਸਾਨ ਕਾਫੀ ਹੋ ਗਿਆ, ਪਰ ਸ਼ਹਿਰ ਵੱਲ ਨੂੰ ਪਾਣੀ ਨਹੀਂ ਆਊਗਾ। ਪਾਣੀ ਦਾ ਬਚਾਅ ਹੀ ਹੈ, ਜ਼ਮੀਨ ਦੇ ਲੈਵਲ ਤੋਂ ਥੱਲੇ ਹੀ ਚੱਲ ਰਿਹਾ। ਮਾਲਕ ਅੱਗੇ ਅਰਦਾਸ ਕਰੋ ਵੀ ਮਾਲਕਾ ਜਿਹੜਾ ਇਹ ਪਾਣੀ ਹੈ ਘਟ ਜਾਵੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ।
ਸਥਿਤੀ ਕੰਟਰੋਲ ਹੈ ਜੀ ਪੂਰੀ?
ਸਥਿਤੀ ਕੰਟਰੋਲ ਵੀ ਨਹੀਂ ਕਹਿ ਸਕਦੇ, ਪਰ ਸ਼ਹਿਰ ਵੱਲ ਨੂੰ ਪਾਣੀ ਨਹੀਂ ਆਉਣਾ। ਜਿਹੜਾ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ, ਪਰ ਸ਼ਹਿਰ ਵੱਲ ਨੂੰ ਪਾਣੀ ਨਹੀਂ ਆਊਗਾ, ਉਹਦੇ ਲਈ ਲੱਗੇ ਹੋਏ ਆ ਦਿਨ ਰਾਤ। ਪੂਰੀ ਮਿਲਟਰੀ ਲੱਗੀ ਹੋਈ ਹੈ, ਪੂਰਾ ਪ੍ਰਸ਼ਾਸਨ ਲੱਗਾ ਹੋਇਆ, ਪਿੰਡਾਂ ਦੇ ਲੋਕ ਨਾਲ ਲੱਗੇ ਹੋਏ ਆ, ਸੇਵਾ ਨਿਭਾ ਰਹੇ ਆ।
ਜੇਕਰ ਬਰਸਾਤ ਹੁੰਦੀ ਹੈ ਤਾਂ ਲੱਗਦਾ ਜੀ ਕੋਈ ਹਾਲਾਤ ਖਰਾਬ ਹੋ ਸਕਦੇ?
ਬਰਸਾਤ ਉੱਪਰ ਨਾ ਹੋਵੇ, ਪੰਜਾਬ 'ਚ ਬਰਸਾਤ ਦਾ ਦਰਿਆ ਨਾਲ ਕੋਈ ਲਿੰਕ ਨਹੀਂ।
ਬਿਲਕੁਲ ਜੀ, ਜੋਰਾਵਰ ਮੁੰਡੀਆ ਸੀਗੇ, ਹਰਦੀਪ ਮੁੰਡੀਆ ਜਿਹੜੇ ਮੰਤਰੀ ਨੇ ਉਹਨਾਂ ਦੇ ਭਰਾ ਸੀਗੇ, ਉਹ ਸੇਵਾ ਨਿਭਾ ਰਹੇ ਨੇ। ਗੱਲਬਾਤ ਕੀਤੀ ਇੱਥੇ, ਇਹ ਟਰਾਲੀਆਂ ਨਾਲ ਲੈ ਕੇ ਜਾ ਰਹੇ ਨੇ, ਪਾਣੀ ਦੀ ਸੇਵਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਨੌਜਵਾਨ ਵੀ ਲੱਗੇ ਹੋਏ ਨੇ, ਆਪਣਾ ਪੂਰਾ ਯੋਗਦਾਨ ਦੇ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਸਰਾਲੀ ਪਿੰਡ ਲੁਧਿਆਣੇ ਦਾ।
ਬੋਲੇ ਸੋ ਨਿਹਾਲ।
ਹਾਂਜੀ।
ਅਸੀਂ ਧੰਨਵਾਦ ਕਰਨ ਜਾਵਾਂਗੇ ਜਿਹੜੇ ਸਾਨੂੰ ਬਾਹਰੋਂ ਬਹੁਤ ਸਹਿਯੋਗ ਮਿਲ ਰਿਹਾ ਸੰਗਤ ਦਾ, ਇਹਨਾਂ ਦਾ ਬਹੁਤ ਬਹੁਤ ਵੱਡਾ ਧੰਨਵਾਦ ਜੀ। ਜਿੰਨਾ ਕਰੀਏ ਉਨਾ ਹੀ ਥੋੜ੍ਹਾ ਵਾ। ਸਾਡੇ ਨਾਲ ਬਾਹਰਲੀਆਂ ਸੰਗਤਾਂ ਜ਼ਿਆਦਾ, ਹਾਲੇ ਸਾਡੇ ਪਿੰਡ ਦੇ ਲੋਕ ਨਹੀਂ ਇੰਨਾ ਕੰਮ ਕਰਦੇ ਹੈਗੇ, ਸੇਵਾ ਕਰ ਰਹੇ, ਜਿੰਨੇ ਵੀ ਬਾਹਰਲੀ ਸੰਗਤ ਕਰ ਰਹੀ ਆ ਕੇ। ਕਿਉਂ ਇਹ ਵੀਡੀਓ ਬਣਾਉਣ ਦੇ ਵਿੱਚ ਬਿਜੀ ਆ ਸਾਡੇ ਲੋਕ ਜੀ। ਤੇ ਦੂਜੀ ਗੱਲ ਇਹ ਲੈਂਡ ਪੂਲਿੰਗ ਦਾ ਕੈਂਸਲ ਜਿਹੜੇ ਕਿਸਾਨ ਵੀਰਾਂ ਨੇ ਕੀਤੀ ਆ, ਇਹਨਾਂ ਨੇ ਇਹ ਸਰਕਾਰ ਦਾ ਹੀ ਸਾਰਾ ਕੰਮ ਆ, ਜੋ ਵੀ ਇਹ ਦੇਖਿਆ ਜਾਵੇ। ਉਹ ਲੈਂਡ ਪੂਲਿੰਗ ਕੈਂਸਲ ਕਰਨ ਦੇ ਕਾਰਨ ਮਾਰਨ ਦੀ ਕੋਸ਼ਿਸ਼, ਕੰਗਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬ ਨੂੰ, ਪਰ ਇਹ ਕੰਗਾਲ ਹੋਣ ਵਾਲਾ ਹੈ ਨਹੀਂ।
ਲੈਂਡ ਪੁਲਿਸ ਦਾ ਦੇਖੋ ਕਿਸਾਨਾਂ ਦੇ ਰੋਹ ਅੱਗੇ ਉਹਨਾਂ ਨੂੰ ਵਾਪਸ ਲੈਣੀ ਪਈ ਹੈ ਪਾਲਿਸੀ।
ਹਾਂਜੀ, ਦੇਖੋ ਲੈਣੀ ਵੀ ਵਾਪਸ, ਉਹ ਸੋਚਦੇ ਸੀਗੇ ਇਹ ਕਿਸਾਨ ਸਾਨੂੰ ਦੇਣ ਆਪਣਾ ਬ੍ਰਾਂਡ, ਹਰ ਚੀਜ਼ ਦਾ ਆਪਣਾ ਬ੍ਰਾਂਡ ਬਣਾ ਕੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹ। ਪਰ ਅਸੀਂ ਤਾਂ ਫਿਰ ਗਰੀਬ ਹੋ ਜਾਣਾ ਸੀਗਾ ਜੇ ਇਹਨਾਂ ਨੂੰ ਲੈਂਡ ਪੂਲਿੰਗ ਕਰਨ ਦੇ ਦਿੰਦੇ। ਤਾਂ ਇਸ ਕਰਕੇ ਕੈਂਸਲ ਕੀਤਾ। ਉਹਨੇ ਦੇਖਿਆ ਵੀ ਕਿਸੇ ਨਾ ਕਿਸੇ ਬਹਾਨੇ ਨਾਲ ਪੰਜਾਬ ਨੂੰ ਅਸੀਂ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਇਹ ਸਾਨੂੰ ਵਾਪਸ ਲੈਂਡ ਪੂਲਿੰਗ ਦੀ ਰਿਕੁਐਸਟ ਕਰਨ। ਪਰ ਇੱਦਾਂ ਹੋਣਾ ਨਹੀਂ ਕਦੇ ਵੀ, ਕਿਉਂਕਿ ਪੰਜਾਬੀਆਂ ਦੀ ਹਾਲੇ ਜਿਹੜੀ ਜ਼ਮੀਰ ਆ ਉਹ ਜਾਗਦੀ ਹੈ ਤੇ ਉਹ ਜਾਗਦੀ ਰਹੇਗੀ ਹਮੇਸ਼ਾ।
ਜੇ ਆਪਾਂ ਸਤਲੁਜ ਦੀ ਗੱਲ ਕਰੀਏ ਸਰ, ਪੱਧਰ ਅੱਗੇ ਵਧਿਆ ਪਾਣੀ ਦਾ ਕਿ ਘਟਿਆ ਜੀ?
ਜੀ ਦੇਖੋ, ਰਫਤਾਰ ਹੈ ਜਿਹੜੀ ਇਹਦੀ ਚਾਲ ਹੈ, ਇਸ ਟਾਈਮ ਤੁਸੀਂ ਆਪ ਦੇ ਕੈਮਰੇ ਨਾਲ ਘੁਮਾ ਕੇ ਦੇਖ ਸਕਦੇ ਹੋ, ਅੱਗੇ ਨਾਲੋਂ ਬਹੁਤ ਘਟੀ ਹੋਈ ਆ। ਜੇ ਅਸੀਂ ਕੱਲ੍ਹ ਜਾਂ ਪਰਸੋਂ ਨੂੰ ਦੇਖਦੇ ਹਾਂ, ਰਫਤਾਰ ਬਹੁਤ ਜ਼ਿਆਦਾ ਤੇਜ਼ ਸੀਗੀ ਔਰ ਰਾਤ ਨੂੰ ਅਸੀਂ ਦੇਖਦੇ ਹਾਂ, ਅੱਛਾ ਹੋ ਸਕਦਾ ਪਾਣੀ ਛੱਡ ਦਿੰਦੇ ਹੋਣ।
2-3 ਦਿਨ ਪਹਿਲਾਂ ਅਫਵਾਹ ਸੀ ਕਿ ਜਿਹੜੇ ਸਸਰਾਲੀ ਦੇ ਨਾਲ ਦੇ ਪਿੰਡ ਨੇ ਜਿਹੜੇ ਬੰਨ੍ਹ ਟੁੱਟ ਗਿਆ ਵਾ, ਪਿੰਡ ਡੁੱਬ ਚੁੱਕੇ ਨੇ, ਕੀ ਲੱਗਦਾ?
ਦੇਖੋ ਜੀ, ਉੱਥੇ ਉਹ ਜਿਹੜੀ ਮਾਈਨਿੰਗ ਹੋਈ ਆ, ਮਾਈਨਿੰਗ ਦੇ ਕਾਰਨ ਸਾਰਾ ਉਹ ਇੱਕ ਸਾਈਡ ਤੋਂ ਹੋ ਗਈ ਹੈ, ਪਰਲੀ ਸਾਈਡ ਤੋਂ ਨਹੀਂ ਹੋਈ। ਜੇ ਦੇਖਿਆ ਜਾਵੇ ਤਾਂ ਪਰਲੀ ਸਾਈਡ ਸਾਰੇ ਕਾਹੀ ਦਿਖ ਰਹੀ ਆ, ਕਿਉਂਕਿ ਉੱਧਰੋਂ ਮਾਈਨਿੰਗ ਨਹੀਂ ਹੋਈ। ਜਿਹੜੀ ਇਹਦੀ ਇੱਧਰੋਂ ਮਾਈਨਿੰਗ ਹੋਈ ਆ, ਉਹ ਢਾਲ ਸਾਰੀ ਪਾਣੀ ਦੀ ਇੱਧਰ ਆਈ ਆ। ਤੇ ਕਿਤੇ ਨਾ ਕਿਤੇ ਚਲੋ ਖਤਰਾ ਤਾਂ ਆਪਾਂ ਨਹੀਂ ਕਹਿ ਸਕਦੇ, ਵਾਹਿਗੁਰੂ ਦੀ ਕਿਰਪਾ ਨਾਲ, ਸ਼ਹੀਦਾਂ ਸਿੰਘ ਦੀ ਕਿਰਪਾ ਨਾਲ ਵੀ ਇੱਥੇ ਨਹੀਂ, ਬਾਹਰ ਨਹੀਂ ਆਉਂਦਾ ਪਾਣੀ, ਅੰਦਰੇ ਅੰਦਰ ਕੰਟਰੋਲ 'ਚ ਰਹੂਗਾ, ਬਾਹਰ ਨਹੀਂ ਆਉਂਦਾ ਜਿੱਥੇ ਤੱਕ।
ਤੇ ਕੀ ਅਪੀਲ ਕੀ ਰਹੂਗੀ ਆਸ-ਪਾਸ ਦੇ ਲੋਕਾਂ ਨੂੰ, ਲੁਧਿਆਣਾ ਵਾਸੀਆਂ ਨੂੰ ਕੀ ਅਪੀਲ?
ਲੁਧਿਆਣਾ ਵਾਸੀ ਨੇ ਇਹ ਕਹਾਂਗੇ ਜੀ ਕੋਈ ਗੱਲ ਨਹੀਂ, ਇਹ ਖਤਰਾ ਵਾਲੀ ਗੱਲ ਕੋਈ ਨਹੀਂ, ਘਬਰਾਉਣੇ ਵਾਲੀ ਕੋਈ ਗੱਲ ਨਹੀਂ, ਸ਼ਾਂਤੀ ਨਾਲ ਜਿੱਦਾਂ ਜਿੰਨਾ ਵੀ ਹੋ ਸਕਦਾ ਸਾਨੂੰ ਵੱਧ ਤੋਂ ਵੱਧ ਆ ਕੇ ਸਹਿਯੋਗ ਦੇਵੋ। ਇੱਥੇ ਸੇਵਾ ਜਿਹੜੀ ਕਰਨੀ, ਮਿੱਟੀ ਦੇ ਬੋਰੇ ਭਰਨੇ, ਪੱਥਰ ਚੁਕਾਣੇ ਸਾਈਡ 'ਤੇ ਇਹਨਾਂ ਨਾਲ ਕਿਤੇ ਨਾ ਕਿਤੇ, ਕਿਉਂ ਪ੍ਰਸ਼ਾਸਨ ਤਾਂ ਕੁਛ ਕਰ ਹੀ ਨਹੀਂ ਰਿਹਾ। ਜੇ ਦੇਖਿਆ ਜਾਵੇ ਡੀਸੀ ਦੀ ਦੇਖ ਲਓ ਕਿੰਨੇ ਬੰਦੇ ਆ, ਉਹ ਕਹਿੰਦੇ 75 ਸਾਡੇ ਵਰਕਰ ਆਏ ਨੇ। 75 ਵਰਕਰਾਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ, ਮੈਂ ਜਦੋਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਵਰਕਰਾਂ ਲਾਓ ਤੁਸੀਂ ਪਹਿਲਾਂ, ਸਾਡੀ ਸੰਗਤ ਖੜੀ ਆ, ਮੈਂ ਕਿਹਾ ਲਾਓ। 4 ਵਰਕਰ ਆਏ, 4 ਵਰਕਰਾਂ ਨੇ ਇੱਕ ਵਾਰੀ ਜੇਸੀਬੀ ਦਾ ਬਾਗਟ ਭਰਿਆ, ਮੁੜ ਕੇ ਉਹ ਵੀ ਗਿਆ।
ਡੀਸੀ ਸਾਹਿਬ ਤਾਂ ਆਪ ਲੱਗੇ ਹੋਏ ਸੀ ਇਹਨਾਂ ਦੀ ਵੀਡੀਓ ਨਾਲ,
ਡੀਸੀ ਸਾਹਿਬ ਜੀ ਦੇਖੋ ਲੱਗੇ ਤਾਂ ਹੋਏ, ਆਪਾਂ ਕਹਿ ਨਹੀਂ ਸਕਦੇ, ਸ਼ੋਅ ਆਫ ਵੀ ਕਰ ਸਕਦੇ ਆ ਉਹ, ਜਿੱਦਾਂ ਦੇਖਿਆ ਜਾਵੇ ਤਾਂ ਡੀਸੀ ਦੇ ਅੰਡਰ 'ਚ ਬਹੁਤ ਕੁਛ ਆ, ਜੇ ਉਹ ਕਰਨਾ ਹੋਵੇ ਉਹਨਾਂ ਕਰ ਸਕਦਾ ਵਾ।
ਜ਼ਿਲ੍ਹੇ ਦੇ ਮਾਲਕ ਨੇ ਜੀ ਪੂਰੇ।
ਹਾਂ, ਜ਼ਿਲ੍ਹੇ ਦੇ ਮਾਲਕ ਆ, ਜਾਂ ਤਾਂ ਉਹਨਾਂ ਨੇ ਇਹ ਕਹਿ ਸਕਦੇ ਵੀ ਪਤਾ ਕੁਛ ਨਹੀਂ ਹੈਗਾ, ਡੀਸੀ ਬਣ ਚੁੱਕੇ ਹੋਏ, ਪਤਾ ਨਹੀਂ, ਇਹੀ ਕਹਿ ਸਕਦੇ ਆ। ਡੀਸੀ ਹੁਣ ਜੋ ਮਰਜ਼ੀ ਕਰੀ ਜਾਵੇ, ਸ਼ੋਅ ਆਫ ਕਰ ਰਿਹਾ। ਕਹਿੰਦਾ ਜੀ ਥੋੜ੍ਹਾ ਚੀਹ ਫੁੱਟ ਕੋਈ ਗੱਲ ਨਹੀਂ, ਜਦ ਇੱਥੇ ਲਾਗੇ ਜੇ ਆਊਗਾ ਅਸੀਂ ਉਦੇ ਕਵਾਂਗੇ। ਜਾਲ ਨਹੀਂ ਪਾਣ ਦਿੱਤੇ ਇਹਨਾਂ ਨੇ ਮੁੰਡਿਆਂ ਨੂੰ, ਉਹਦੇ ਪੱਥਰ ਨਹੀਂ ਚੱਕਣ ਦਿੱਤਾ ਹੈਗਾ। ਪੱਥਰ ਲਿਆ ਕੇ 8-10 ਟਿੱਪਰ ਖੜੇ, ਕੱਲ੍ਹ ਹੀ ਖੜੇ ਸੀਗੇ ਉਹ ਟਿੱਪਰ, ਪੱਥਰ ਪਾਵਾਂਗੇ ਉਹਦੇ ਜਦੇ ਕਹਿੰਦਾ ਲਾਗੇ ਆ ਗਿਆ। ਦੇਖੋ ਸਿਆਸਤ ਇਹ ਇਹਨਾਂ ਦੀ, ਹੋਰ ਕੀ ਕਹਿ ਸਕਦੇ ਅਸੀਂ।
ਜੀ ਪ੍ਰਸ਼ਾਸਨ ਦੇ ਖਿਲਾਫ ਵੀ ਕੁਝ ਰੋਸ ਦੇਖਣ ਨੂੰ ਮਿਲ ਰਿਹਾ ਵਾ ਨੌਜਵਾਨਾਂ ਦਾ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ। ਤੇ ਬਾਕੀ ਉਹਨਾਂ ਨੇ ਅਪੀਲ ਵੀ ਕੀਤੀ ਜੋ ਵੀ ਲੋਕ, ਜੋ ਵੀ ਨੌਜਵਾਨ ਇੱਥੇ ਸੇਵਾ ਕਰਨ ਦੇ ਚਾਹਵਾਨ ਤੇ ਇੱਥੇ ਆ ਕੇ ਬੋਰਿਆਂ ਦੀ, ਪੱਥਰਾਂ ਦੀ ਜਾਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਬਾਕੀ ਇਹ ਤਸਵੀਰਾਂ ਨੇ ਸਤਲੁਜ ਦਰਿਆ ਦੀਆਂ, ਸਸਰਾਲੀ ਪਿੰਡ ਲੁਧਿਆਣੇ ਦਾ। ਨੌਜਵਾਨਾਂ ਨੇ ਕਿਹਾ ਹੈ ਕਿ ਡਰਨ ਦੀ ਲੋੜ ਨਹੀਂ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿਛਲੇ ਦਿਨੀ ਅਫਵਾਹਾਂ ਉੱਡੀਆਂ ਸੀਗੀਆਂ ਕਿ ਬੰਨ੍ਹ ਟੁੱਟ ਗਏ ਨੇ, ਲੇਕਿਨ ਨੌਜਵਾਨਾਂ ਨੇ ਇੱਥੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ ਵਾ, ਪੂਰੀ ਜਦੋਜਹਿਦ ਕਰ ਰਹੇ ਨੇ ਕਿ ਹੜ੍ਹਾਂ ਦਾ ਬਚਾਅ ਰਹਿ ਸਕੇ। ਬਾਕੀ ਇੱਦਾਂ ਦੇ ਮੁੱਦੇ ਹੋਰ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ। ਧੰਨਵਾਦ।